ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ ਮੱਕੀ ਦੀ ਰੋਟੀ ਬਣਾ ਕੇ ਤਿਆਰ ਕਰਾਂਗੇ ਤੇ ਮੱਕੀ ਦੀ ਰੋਟੀ ਬਣਾਵਾਂਗੇ ਬਹੁਤ ਸੌਖੇ ਤਰੀਕੇ ਨਾਲ। ਤੇ ਇੱਥੇ ਮੈਂ ਡੇਢ ਕੱਪ ਪਾਣੀ ਗਰਮ ਧਰ ਦੇਵਾਂਗੇ ਅਸੀਂ। ਡੇਢ ਕੱਪ ਅਸੀਂ ਪਾਣੀ ਦਾ ਪਾ ਦਿੱਤਾ ਸੀ ਤੇ ਪਾਣੀ ਨੂੰ ਅਸੀਂ ਗਰਮ ਕਰ ਲਵਾਂਗੇ। ਪਾਣੀ ਨੂੰ ਗਰਮ ਕਰ ਲਿਆ ਸੀ, ਹੁਣ ਇਹਦੇ ਵਿੱਚ ਅਸੀਂ ਆਟਾ ਪਾ ਦੇਵਾਂਗੇ। ਡੇਢ ਕੱਪ ਪਾਣੀ ਦਾ ਸੀ, ਦੋ ਕੱਪ ਆਟੇ ਦੇ ਪਾ ਕੇ ਤੇ ਹੁਣ ਅਸੀਂ ਇਹਨੂੰ ਮਿਕਸ ਕਰ ਦੇਵਾਂਗੇ। ਤੇ ਬਹੁਤ ਸੌਖਾ ਤਰੀਕਾ ਇਹ ਮੱਕੀ ਦੀ ਰੋਟੀ ਬਣਾਉਣ ਦਾ, ਤੇ ਜਿਨ੍ਹਾਂ ਬੱਚਿਆਂ ਨੂੰ ਨਹੀਂ ਬਣਾਉਣੀ ਆਉਂਦੀ ਉਹ ਆਹ ਤਰੀਕੇ ਨਾਲ ਰੋਟੀ ਬਣਾਉਣ ਤੇ ਬਹੁਤ ਵਧੀਆ ਰੋਟੀ ਬਣ ਕੇ ਤਿਆਰ ਹੁੰਦੀ ਆ। ਆਟੇ ਨੂੰ ਅਸੀਂ ਪਾਣੀ ਦੇ ਵਿੱਚ ਮਿਕਸ ਕਰਤਾ ਸੀ ਤੇ ਹੁਣ ਅਸੀਂ ਦਸ ਮਿੰਟ ਵਾਸਤੇ ਇਹਨੂੰ ਢੱਕ ਕੇ ਰੱਖ ਛੱਡਾਂਗੇ। ਆਟੇ ਨੂੰ ਦਸ ਮਿੰਟ ਹੋ ਗਏ ਸੀ। ਹੁਣ ਅਸੀਂ ਆਟੇ ਨੂੰ ਪਰਾਤ ਵਿੱਚ ਪਾ ਦੇਵਾਂਗੇ। ਤੇ ਗਰਮ ਗਰਮ ਹੀ ਆਟੇ ਨੂੰ ਅਸੀਂ ਇਹਨੂੰ ਮਲ ਦੇਵਾਂਗੇ। ਜਿਸ ਤਰ੍ਹਾਂ ਅਸੀਂ ਆਟਾ ਗੁੰਨਦੇ ਉਸ ਤਰ੍ਹਾਂ ਗੁੰਨ ਕੇ ਆਪਾਂ ਇਹਨੂੰ ਰੱਖ ਦੇਵਾਂਗੇ ਤੇ ਬਹੁਤ ਵਧੀਆ ਇਹ ਮੁਲਾਇਮ ਮੁਲਾਇਮ ਹੋ ਜਾਂਦਾ ਆਟਾ। ਆਟੇ ਨੂੰ ਅਸੀਂ ਗੁੰਨ ਲਿਆ ਸੀ ਤੇ ਉੱਪਰ ਇਹਦੇ ਅਸੀਂ ਘਿਓ ਲਗਾ ਦੇਵਾਂਗੇ। ਘਿਓ ਲਗਾ ਕੇ ਇਸ ਤਰ੍ਹਾਂ ਆਪਾਂ ਇਹਨੂੰ ਹੁਣ ਰੱਖ ਦੇਵਾਂਗੇ। ਇੱਥੇ ਰੱਖਿਆ ਜੀ ਆਪਾਂ ਚਕਲਾ, ਚਕਲੇ ਦੇ ਉੱਤੇ ਅਸੀਂ ਪੋਲੀਥੀਨ ਰੱਖ ਦਿੱਤਾ ਸੀ ਤੇ ਹੁਣ ਆਪਾਂ ਇੱਕ ਲਿਆ ਸੀ ਪੇੜਾ ਤੇ ਪੇੜਾ ਜਿਹੜਾ ਅਸੀਂ ਉੱਪਰ ਇਹਦੇ ਪੋਲੀਥੀਨ ਦੇ ਉੱਪਰ ਰੱਖ ਦੇਵਾਂਗੇ। ਤੇ ਹੁਣ ਅਸੀਂ ਇੱਕ ਪਲੇਟ ਲੈ ਕੇ ਤੇ ਇਹਨੂੰ ਉੱਪਰ ਇਸ ਤਰ੍ਹਾਂ ਦਬਾ ਦੇਵਾਂਗੇ ਤੇ ਬਹੁਤ ਵਧੀਆ ਗੋਲ ਗੋਲ ਰੋਟੀ ਬਣ ਕੇ ਤਿਆਰ ਹੋਏਗੀ। ਆ ਤੁਸੀਂ ਦੇਖ ਸਕਦੇ ਹੋ ਜੋ ਕਿੰਨੀ ਵਧੀਆ ਰੋਟੀ ਬਣ ਕੇ, ਜੇ ਆਪਾਂ ਹੋਰ ਇਹਨੂੰ ਚੌੜੀ ਕਰਨੀ ਹੋਏ ਹੋਰ ਇੱਕ ਵਾਰੀ ਆਪਾਂ ਦਬਾ ਦੇਵਾਂਗੇ। ਤੇ ਇਸ ਤਰ੍ਹਾਂ ਬਹੁਤ ਵਧੀਆ ਰੋਟੀ ਬਣ ਕੇ ਤਿਆਰ ਹੁੰਦੀ ਹੈ। ਤੇ ਆ ਤੁਸੀਂ ਦੇਖ ਸਕਦੇ ਹੋ ਜੋ।
ਤੇ ਇੱਥੇ ਫੇਰ ਅਸੀਂ ਪੇੜਾ ਰੱਖ ਲਿਆ ਸੀ ਤੇ ਫੇਰ ਅਸੀਂ ਰੋਟੀ ਇਸ ਤਰ੍ਹਾਂ ਹੀ ਬਣਾਵਾਂਗੇ, ਦੂਸਰੀ ਰੋਟੀ। ਤੇ ਜਿਹੜੇ ਬੱਚਿਆਂ ਭੈਣਾਂ ਨੂੰ ਨਹੀਂ ਜਾਚ, ਉਹ ਇਸ ਤਰੀਕੇ ਨਾਲ ਰੋਟੀ ਬਣਾ ਕੇ ਤਿਆਰ ਕਰ ਸਕਦੇ ਆ। ਜੇ ਤੁਹਾਨੂੰ ਮੇਰੀ ਇਸ ਤਰ੍ਹਾਂ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਲਾਈਕ ਕਰ ਦਿਆ ਕਰੋ ਵੀ ਰੋਟੀ ਬਣਾਉਣ ਦੀ। ਤੇ ਤੁਸੀਂ ਦੇਖ ਸਕਦੇ ਬਹੁਤ ਵਧੀਆ ਰੋਟੀਆਂ ਬਣ ਕੇ ਤਿਆਰ ਹੋ ਗਈਆਂ ਆ। ਬਹੁਤ ਵਧੀਆ ਰੋਟੀਆਂ ਬਣਦੀਆਂ ਇਸ ਤਰ੍ਹਾਂ। ਗੈਸ ਤੇ ਤਵਾ ਰੱਖ ਲਿਆ, ਹੁਣ ਅਸੀਂ ਇਹਦੇ ਉੱਪਰ ਘਿਓ ਲਾ ਦੇਵਾਂਗੇ। ਤਵੇ ਤੇ ਰੋਟੀ ਨੂੰ ਪਾ ਦੇਵਾਂਗੇ। ਹੁਣ ਅਸੀਂ ਰੋਟੀ ਦੀ ਸਾਈਡ ਚੇਂਜ ਕਰ ਦੇਵਾਂਗੇ। ਉੱਪਰ ਘਿਓ ਲਗਾ ਦੇਵਾਂਗੇ। ਰੋਟੀ ਨੂੰ ਅਸੀਂ ਸਿੱਪੀ ਦੇ ਨਾਲ ਦਬਾ ਕੇ ਚੰਗੀ ਤਰ੍ਹਾਂ ਸੇਕ ਦੇਵਾਂਗੇ ਤੇ ਰੋਟੀ ਬਣ ਕੇ ਤਿਆਰ। ਬਹੁਤ ਵਧੀਆ ਮੱਕੀ ਦੀ ਰੋਟੀ ਫੁੱਲ ਕੇ ਤਿਆਰ ਹੋਈ ਹੈ। ਦੂਸਰੀ ਰੋਟੀ ਵੀ ਅਸੀਂ ਤਵੇ ਤੇ ਪਾ ਦਿੱਤੀ ਸੀ। ਦੂਸਰੀ ਰੋਟੀ ਵੀ ਬਣ ਕੇ ਰੈਡੀ ਹੋ ਗਈ ਹੈ। ਇਸ ਤਰ੍ਹਾਂ ਰੋਟੀ ਬਣਾਉਣ ਨਾਲ ਕੰਡੇ ਵੀ ਕਿੰਨੇ ਬਰੀਕ ਬਣਦੇ ਆ ਤੇ ਬਹੁਤ ਵਧੀਆ ਇਹ ਰੋਟੀ ਬਣਦੀ ਆ। ਕੰਡਿਆਂ ਤੋਂ ਕਿਤੇ ਮੋਟੀ ਨਹੀਂ, ਨਾ ਇਹ ਫਟਦੀ ਆ ਤੇ ਬਹੁਤ ਤਰੀਕਾ ਵਧੀਆ ਰੋਟੀ ਬਣਾਉਣ ਦਾ। ਇੱਥੇ ਮੈਂ ਸਾਰੀਆਂ ਰੋਟੀਆਂ ਮੱਕੀ ਦੀਆਂ ਬਣਾ ਲਈਆਂ ਸੀ। ਸਰਸੋਂ ਦਾ ਸਾਗ, ਮੱਕੀ ਦੀ ਰੋਟੀ, ਮੂਲੀ ਮਿਰਚ ਦੇ ਨਾਲ ਬਹੁਤ ਵਧੀਆ ਮੱਕੀ ਦੀ ਰੋਟੀ ਟੇਸਟ ਲੱਗਦੀ ਆ ਤੇ ਬਹੁਤ ਵਧੀਆ ਇਹ ਕੂਲੀ ਬਣਦੀ। ਤੁਸੀਂ ਦੇਖ ਸਕਦੇ ਬਹੁਤ ਵਧੀਆ ਇਹ ਇਹ ਬਜ਼ੁਰਗ ਵੱਡੇ ਸਾਰੇ ਖਾ ਸਕਦੇ, ਛੋਟੇ। ਬਹੁਤ ਵਧੀਆ ਇਹ ਮੱਕੀ ਦੀ ਰੋਟੀ ਕੂਲੀ ਬਣ ਕੇ ਤਿਆਰ ਹੁੰਦੀ ਆ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਵੀ ਤੇ ਬੈਲ ਦਾ ਬਟਨ ਜ਼ਰੂਰ ਦਬਾਇਆ ਕਰੋ, ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।